ਗੱਲ ਕਰੀਏ Lok Sabha ਚੋਣਾਂ ਦੀ ਦੋ ਹਜ਼ਾਰ ਚੌਵੀ ਦੀ, ਤਾਂ ਤਮਾਮ ਰਾਜਨੀਤਿਕ ਪਾਰਟੀਆਂ ਪੱਬਾਂ ਭਾਰ ਹੋਈਆਂ ਨੇ। ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕੀਤੀ ਹੈ, ਅੱਠ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਨੇ। ਫਰੀਦਕੋਟ Lok Sabha ਹਲਕੇ ਦੀ ਗੱਲ ਕਰੀਏ ਤਾਂ ਰਿਜ਼ਰਵ ਹਲਕਾ ਹੈ, ਤਾਂ ਇੱਥੋਂ ਫਿਲਮੀ ਕਲਾਕਾਰ ਕਰਮਜੀਤ ਅਨਮੋਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ? ਤਾਂ ਜ਼ਿਲ੍ਹਾ ਪ੍ਰਧਾਨ ਗੌਰਵ ਕੱਕੜ ਸਾਡੇ ਨਾਲ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੌਰਵ ਜੀ, ਸਵਾਗਤ ਹੈ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਿਊਜ਼ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ।
ਅਹ ਗੌਰਵ ਜੀ, ਹੁਣ Lok Sabha ਦੀਆਂ ਚੋਣਾਂ ਆ ਗਈਆਂ ਤੇ ਸਾਰੀਆਂ ਪਾਰਟੀਆਂ ਹੀ ਸੋਚ ਰਹੀਆਂ, ਕਿਉਂਕਿ ਹੁਣ ਆਮ ਆਦਮੀ ਪਾਰਟੀ ਨੇ ਅੱਠ ਦੇ ਕਰੀਬ ਕੈਂਡੀਡੇਟ ਆਪਦੇ ਮੈਦਾਨ ਦੇ ਵਿੱਚ ਉਤਾਰਤੇ ਹੈ, ਫਰੀਦਕੋਟ ਤੋਂ ਵੀ ਉਤਾਰਤਾ ਹੈ। ਸੋਚ ਰਹੀਆਂ ਸਾਰੀਆਂ ਪਾਰਟੀਆਂ ਵੀ ਅਸੀਂ ਉਹਨਾਂ ਦੇ ਮੁਕਾਬਲੇ ਕਿਹੜਾ ਲਈਏ। ਹੁਣ ਆਪਣੇ ਫਿਲਮੀ ਐਕਟਰ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਹਾਂ ਆਇਆ ਇੱਥੇ ਫਰੀਦਕੋਟ ਦੇ ਵਿੱਚ, ਸਾਰੀਆਂ ਪਾਰਟੀਆਂ ਇਹ ਹੁਣ ਮਾਈਂਡ ਉਹਨਾਂ ਦੇ ਵਿੱਚ ਹੈ ਕਿ ਟੱਕਰ ਕੌਣ ਦੇ ਸਕਦਾ ਹੈ। ਫਰੀਦਕੋਟ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਕੀ ਸੋਚ ਹੈ?
ਭਾਰਤੀ ਜਨਤਾ ਪਾਰਟੀ ਵਰਕਰਾਂ ਦੀ ਪਾਰਟੀ ਹੈ, ਕਾਰਜਕਰਤਾ ਦੀ ਪਾਰਟੀ। ਭਾਰਤੀ ਜਨਤਾ ਪਾਰਟੀ ਵਿੱਚ ਬੂਥ ਤੇ ਕੰਮ ਕਰਨ ਵਾਲਾ ਬੰਦਾ ਮੁੱਖ ਮੰਤਰੀ ਵੀ ਬਣ ਜਾਂਦਾ, ਪ੍ਰਧਾਨ ਮੰਤਰੀ ਵੀ ਬਣ ਜਾਂਦਾ, ਐਮ ਐਲ ਏ ਵੀ ਬਣ ਜਾਂਦਾ, ਐਮ ਪੀ ਬਣ ਜਾਂਦਾ। ਸਾਡੀ ਕੇਂਦਰੀ ਪਾਰਲੀਮੈਂਟ ਬੋਰਡ ਜੋ ਫੈਸਲਾ ਕਰਦੀ ਆ, ਉਹ ਸਾਰੇ ਵਰਕਰ ਉਹਨੂੰ ਮਨਜ਼ੂਰ ਕਰਦੇ ਆ ਤੇ ਸਾਡਾ ਇੱਕੋ ਇੱਕ ਨਿਸ਼ਾਨਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਦੇ ਵਿੱਚ ਬਣਨ ਜਾ ਰਹੀ ਹੈ ਤੇ ਵੱਧ ਤੋਂ ਵੱਧ ਸੀਟਾਂ ਲੈ ਕੇ ਬਣੇ, ਇਸ ਲਈ ਅਸੀਂ ਆਪਦੀ ਮਿਹਨਤ ਕਰ ਰਹੇ ਹਾਂ।
ਇਹ ਵੀ ਕਿਹਾ ਜਾ ਰਿਹਾ ਹੈ ਕਿ ਕਲਾਕਾਰ ਨੂੰ ਕਲਾਕਾਰ ਹੀ ਟੱਕਰ ਦੇ ਸਕਦਾ। ਜ਼ਿਆਦਾਤਰ ਜਿਹੜੀਆਂ ਅਹ ਭਰੋਸੇਯੋਗ ਸੂਤਰਾਂ ਤੋਂ ਇਨਫੋਰਮੇਸ਼ਨ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਸਾਰੀਆਂ ਪਾਰਟੀਆਂ ਇਹ ਸੋਚ ਰਹੀਆਂ ਵੀ ਅਸੀਂ ਵੀ ਕੋਈ ਨਾ ਕੋਈ ਕਲਾਕਾਰ ਇੱਥੇ ਲੈ ਕੇ ਆਈਏ।
ਜੋ ਮੀਡੀਆ ਵਿੱਚ ਚਰਚਾ ਪਿਛਲੇ ਦਿਨਾਂ 'ਚ ਚੱਲ ਰਹੀ ਹੈ, ਮੈਂ ਵੀ ਦੇਖਿਆ, ਖਬਰਾਂ ਵੀ ਲੱਗ ਰਹੀਆਂ, ਸ਼੍ਰੀ ਹੰਸਰਾਜ ਹੰਸ ਜੀ ਦਾ ਨਾਂ ਵੀ ਚੱਲ ਰਿਹਾ। ਇਸ ਤਰ੍ਹਾਂ ਕਈ ਜਿਹੜੇ ਨਾਂ ਖਬਰਾਂ ਮੁਤਾਬਕ ਜਾਂ ਜੋ ਲੋਕਾਂ ਦੀ ਚਰਚਾ ਮੁਤਾਬਕ ਚੱਲ ਰਹੇ ਆ। ਬਾਕੀ ਮੈਂ ਤੁਹਾਨੂੰ ਪਹਿਲੋਂ ਬੇਨਤੀ ਵੀ ਕੀਤੀ ਆ, ਸਾਡੀ ਪਾਰਟੀ ਦੇ ਵਿੱਚ ਜੋ ਕੇਂਦਰੀ ਪਾਰਲੀਮੈਂਟ ਬੋਰਡ ਡਿਸੀਜਨ ਲੈਂਦਾ ਉਹੀ ਮੰਨਿਆ ਜਾਂਦਾ। ਜੋ ਹਾਈ ਕਮਾਂਡ ਕਰੂਗੀ ਸਾਨੂੰ ਮਨਜ਼ੂਰ ਹੋਊਗਾ ਤੇ ਹਾਈ ਕਮਾਂਡ ਸੋਚ ਸਮਝ ਕੇ ਹੀ ਫੈਸਲਾ ਕਰਦੀ।
ਅਹ ਗੌਰਵ ਜੀ, ਕੁਝ ਤੁਹਾਡੇ ਆਗੂਆਂ ਨੇ ਬਿਆਨ ਵੀ ਦਿੱਤੇ ਹੈ, ਅਖਬਾਰਾਂ ਦੇ ਵਿੱਚ ਵੀ ਇਹ ਖਬਰਾਂ ਲੱਗੀਆਂ ਕਿ ਸਾਗਰ ਦੀ ਵਹੁਟੀ ਹੈ ਕਾਫੀ ਚਰਚਿਤ ਹੋਈ ਪਈ ਹੈ, ਤਾਂ ਉਹਨਾਂ ਦਾ ਨਾਮ ਵੀ ਆ ਰਿਹਾ ਕਿ ਉਹਨਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਫਰੀਦਕੋਟ ਦੇ ਵਿੱਚੋਂ ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਜਾਵੇ।
ਰੋਮਾਣਾ ਜੀ, ਮੈਂ ਇਹ ਗੱਲ ਸੁਣੀ ਜ਼ਰੂਰ ਆ, ਪਰ ਮੈਂ ਇਹ ਕੋਈ ਬਿਆਨ ਪੜ੍ਹਿਆ ਨਹੀਂ। ਬਾਕੀ ਜਿਹੜੇ ਵੀ ਸਾਥੀ ਨੇ ਇਹ ਬਿਆਨ ਦਿੱਤਾ, ਇਸ ਗੱਲ ਦਾ ਜਵਾਬ ਉਹ ਵੀ ਬਾਖੂਬੀ ਨਾਲ ਦੇ ਸਕਦੇ ਆ, ਪਰ ਮੈਂ ਇਸ ਤਰ੍ਹਾਂ ਦੀ ਕੋਈ ਖਬਰ ਨਹੀਂ ਦੇਖੀ, ਸੁਣੀ ਜ਼ਰੂਰ ਹੈ।
ਬੈਨੀਫਿਟ ਮਿਲ ਸਕਦਾ ਜੇ ਵਾਕਈ ਸਾਗਰ ਦੀ ਵਹੁਟੀ ਆਉਂਦੇ ਆ ਤੁਹਾਡੇ, ਤੁਸੀਂ ਮੈਦਾਨ ਦੇ ਵਿੱਚ ਉਤਾਰਦੇ ਹੋ?
ਦੇਖੋ, ਆਪਦੀ ਆਪਦੀ ਸੋਚ ਹੈ। ਮੇਰੇ ਮੇਰੀ ਸੋਚ ਮੁਤਾਬਕ ਭਾਰਤੀ ਜਨਤਾ ਪਾਰਟੀ ਸੋਚ ਸਮਝ ਕੇ ਫੈਸਲਾ ਕਰਦੀ ਹੈ ਤੇ ਆਪਦੇ ਕਾਰਜਕਰਤਾ ਨੂੰ ਮੌਕਾ ਦਿੰਦੀ ਹੈ। ਜਿਹੜਾ ਵੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦਾ ਆਊਗਾ, ਉਹਦਾ ਅਸੀਂ ਸਵਾਗਤ ਵੀ ਕਰਾਂਗੇ ਤੇ ਉਹਨੂੰ ਜਿਤਾਵਾਂਗੇ।
ਹਜੇ ਤੁਹਾਡੇ ਚਰਚਾ ਇਹ ਵੀ ਚੱਲ ਰਹੀ ਹੈ ਕਿ ਤੁਹਾਡਾ ਅਕਾਲੀ ਦੇ ਨਾਲ ਅਕਾਲੀ ਦਲ ਦੇ ਨਾਲ ਗੱਠਜੋੜ ਵੀ ਹੋ ਸਕਦਾ ਹੈ, ਇਸ ਨੂੰ ਲੈ ਕੇ ਵੀ?
ਇਹਦੀਆਂ ਇਹਦੀਆਂ ਸਰ ਵੀ ਪਿਛਲੇ ਸਮੇਂ ਦੌਰਾਨ ਕਾਫੀ ਜੋ ਮੀਡੀਆ ਤੇ ਚਰਚਾ ਚੱਲ ਰਹੀਆਂ, ਪਰ ਭਾਰਤੀ ਜਨਤਾ ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜੇਗੀ। ਸਾਡੀ ਲੀਡਰਸ਼ਿਪ ਦਾ ਇਹੀ ਫੈਸਲਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣ ਲੜਨਾ।
ਜਿਵੇਂ ਹੁਣ ਸਾਰੀਆਂ ਰਾਜਨੀਤਿਕ ਪਾਰਟੀਆਂ ਹੈ, ਉਹ ਆਪੋ ਆਪਣੇ ਇਹ ਮਾਈਂਡ ਦੇ ਵਿੱਚ ਸੋਚ ਸੋਚੀ ਬੈਠੀਆਂ ਕਿ ਕੀ ਕਿਹੜੇ ਕਿਹੜੇ ਮੁੱਦੇ ਆ ਅਸੀਂ ਜਿਹੜੇ ਆਪਦੇ ਉਮੀਦਵਾਰ ਆਉਣਗੇ ਉਹਨਾਂ ਦੇ ਸਾਹਮਣੇ ਰੱਖਾਂਗੇ। ਤੁਸੀਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਸੋਚਿਆ ਕਿਹੜਾ ਮੁੱਦਾ ਤੁਸੀਂ ਆਪਦੇ ਮਨ ਦੇ ਵਿੱਚ ਸੋਚਿਆ ਕਿ ਜੇਕਰ Lok Sabha ਦਾ ਕੋਈ ਉਮੀਦਵਾਰ ਆਉਂਦਾ ਉਹਦੇ ਸਾਹਮਣੇ ਆਹ ਮੁੱਦਾ ਰੱਖਾਂਗੇ, ਪਹਿਲ ਦੇ ਆਧਾਰ ਤੇ ਹੋਵੇ?
ਮੁੱਦਿਆਂ ਦੀ ਲੋੜ ਉਹਨਾਂ ਨੂੰ ਪੈਂਦੀ ਹੈ ਜਿਨ੍ਹਾਂ ਨੇ ਕੰਮ ਨਹੀਂ ਕੀਤਾ ਜਾਂ ਝੂਠੇ ਲਾਰੇ ਲਾਉਣੇ ਆ। ਮਾਨਯੋਗ ਮੋਦੀ ਸਾਹਿਬ ਦੀ ਅਗਵਾਈ ਵਾਲੀ ਸਰਕਾਰ ਨੇ ਗਰੀਬ ਕਲਿਆਣ ਅੰਨ ਯੋਜਨਾ ਲੈ ਕੇ ਆਂਦੀ, ਜਿਹਦੇ ਨਾਲ ਗਰੀਬਾਂ ਨੂੰ ਰਾਸ਼ਨ ਮਿਲ ਰਿਹਾ। ਆਯੁਸ਼ਮਾਨ ਭਾਰਤ ਕਾਰਡ ਲੈ ਕੇ ਆਂਦਾ, ਜਿਹਦੇ ਨਾਲ ਫ੍ਰੀ ਇਲਾਜ ਹੋ ਰਿਹਾ। ਆਵਾਸ ਯੋਜਨਾ ਲੈ ਕੇ ਆਂਦੀ, ਜਿਹਦੇ ਨਾਲ ਘਰ ਬਣਾ ਕੇ ਦਿੱਤੇ ਜਾਂਦੇ ਆ। ਉਜਵਲਾ ਯੋਜਨਾ ਲੈ ਕੇ ਆਂਦੀ, ਜਿਹਦੇ ਨਾਲ ਸਿਲੰਡਰ ਦਿੱਤੇ ਜਾਂਦੇ ਆ। ਪੰਦਰਾਂ ਪੰਦਰਾਂ ਹਜ਼ਾਰ ਦੀ ਰਾਸ਼ੀ ਲੈਟਰੀਨਾਂ ਬਾਥਰੂਮ ਵਾਸਤੇ ਦਿੱਤੀ ਆ। ਇਸ ਤਰ੍ਹਾਂ ਅਨੇਕਾਂ ਹੀ ਕੰਮ ਆ ਜੋ ਮੋਦੀ ਸਾਹਿਬ ਨੇ ਕੀਤੇ ਆ। ਮੋਦੀ ਸਾਹਿਬ ਦੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਉਣੀ ਆ। ਫਿਰ ਇੱਕ ਵਾਰ ਮੋਦੀ ਸਰਕਾਰ ਬਣਨੀ ਆ ਤੇ ਚਾਰ ਸੌ ਤੋਂ ਪਾਰ ਬਣਨੀ।
ਕਿਤੇ ਨਾ ਕਿਤੇ ਤੁਹਾਡੇ ਮਾਈਂਡ ਦੇ ਵਿੱਚ ਤੁਸੀਂ ਆਪ ਹੀ ਜਿਵੇਂ ਦੱਸਿਆ ਹੈ ਕਿ ਹੰਸਰਾਜ ਹੰਸ ਦਾ ਨਾਮ ਵੀ ਕਿਤੇ ਨਾ ਕਿਤੇ ਆ ਰਿਹਾ ਹੈ, ਠੀਕ ਹੈ ਨਾ? ਤੇ ਉਸ ਨੂੰ ਲੈ ਕੇ ਤਾਂ ਫਿਰ ਇਹ ਜਿਵੇਂ ਹੁਣ ਸਾਗਰ ਦੀ ਵਹੁਟੀ ਦੀ ਗੱਲ ਚੱਲ ਰਹੀ ਹੈ, ਮਾਈਂਡ ਦੇ ਵਿੱਚ ਤਾਂ ਤੁਹਾਡੇ ਵਰਕਰਾਂ ਦੇ ਹੈਗਾ ਨਾ ਕੋਈ ਨਾ ਕੋਈ ਸੈਲੀਬ੍ਰੇਟ ਨੂੰ ਸੈਲੀਬ੍ਰੇਟ ਹੀ ਆ ਕੇ ਟੱਕਰ ਦੇ ਸਕਦਾ ਹੋਵੇ।
ਦੇਖੋ ਜੀ, ਮੈਂ ਤਾਂ ਇੱਕ ਪਾਰਟੀ ਦਾ ਨਿਮਾਣਾ ਜਿਹਾ ਕਾਰਜਕਰਤਾ। ਜੋ ਫੈਸਲਾ ਲੈਣਾ ਲੀਡਰਸ਼ਿਪ ਨੇ ਲੈਣਾ, ਹਾਈ ਕਮਾਂਡ ਨੇ ਲੈਣਾ, ਪਾਰਲੀਮੈਂਟ ਬੋਰਡ ਨੇ ਲੈਣਾ। ਐਵੇਂ ਮੈਂ ਆਪਦੇ ਕੋਲੋਂ ਕੋਈ ਟਿੱਪਣੀ ਨਹੀਂ ਕਰ ਸਕਦਾ। ਜੋ ਹਾਈ ਕਮਾਂਡ ਫੈਸਲਾ ਕਰੂਗੀ, ਸੋਚ ਸਮਝ ਕੇ ਇੱਕ ਵਧੀਆ ਚਿਹਰਾ, ਵਧੀਆ ਕੈਂਡੀਡੇਟ ਜਨਤਾ ਦੇ ਵਿੱਚ ਲੈ ਕੇ ਆਊਗੀ, ਜਿਹਨੂੰ ਲੋਕ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਣਗੇ ਤੇ ਸਾਨੂੰ ਫਖਰ ਹੋਊਗਾ ਵੀ ਫਰੀਦਕੋਟ ਤੋਂ ਪਾਰਲੀਮੈਂਟ ਦੇ ਵਿੱਚ ਚੁਣ ਕੇ ਜਿਹੜਾ ਸੰਸਦ ਜਾਊਗਾ, ਉਹ ਸਾਰਿਆਂ ਦੇ ਭਲੇ ਦੀ ਗੱਲ ਕਰੂਗਾ। ਸਬਕਾ ਸਾਥ ਸਬਕਾ ਵਿਕਾਸ ਜੋ ਮੋਦੀ ਜੀ ਦਾ ਨਾਰਾ, ਉਹਦੀ ਗੱਲ ਕਰੂ।
ਗੌਰਵ ਜੀ, ਦੋਨੇ ਸਵਾਲ ਹੀ ਤੁਹਾਡੇ ਸਾਹਮਣੇ ਰੱਖਦੇ ਆ। ਜੇਕਰ ਤੁਹਾਡਾ ਗੱਠਜੋੜ ਨਹੀਂ ਹੁੰਦਾਗਾ, ਤੁਹਾਡਾ ਇਕੱਲਾ ਕੈਂਡੀਡੇਟ ਉਤਾਰਦੇ ਤੁਸੀਂ ਆਪਦੀ ਪਾਰਟੀ ਵੱਲੋਂ, ਜੇ ਗੱਠਜੋੜ ਹੁੰਦਾ ਅਕਾਲੀ ਦਲ ਦੇ ਨਾਲ, ਫਿਰ ਤੁਸੀਂ ਉਮੀਦਵਾਰ ਜਿਹੜਾ ਲਿਆਉਣੇ ਸਾਹਮਣੇ, ਫਿਰ ਟੱਕਰ ਤੁਹਾਡੀ ਕਿਹਦੇ ਨਾਲ ਹੋਊਗੀ, ਇਕੱਲਿਆਂ ਦੀ ਤੇ ਗੱਠਜੋੜ ਦੀ?
ਦੇਖੋ ਜੀ, ਅਸੀਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਤਿਆਰੀ ਕਰ ਰਹੇ ਹਾਂ। ਸਾਡੇ ਤੱਕ ਤਾਂ ਹਜੇ ਕੋਈ ਸਾਡੀ ਲੀਡਰਸ਼ਿਪ ਵੱਲੋਂ ਕੋਈ ਗੱਠਜੋੜ ਦੀ ਗੱਲ ਆਈ ਨਹੀਂ ਤੇ ਅਸੀਂ ਤਾਂ ਆਪਦੀ ਤੇਰਾਂ ਸੀਟਾਂ ਦੀ ਲੜਾਈ ਲੜ ਰਹੇ ਹਾਂ। ਜੋ ਪਾਰਟੀ ਹਾਈ ਕਮਾਂਡ ਫੈਸਲਾ ਕਰੂ, ਸਾਨੂੰ ਮਨਜ਼ੂਰ ਹੋਊਗਾ ਤੇ ਅਸੀਂ ਉਸੇ ਕੈਂਡੀਡੇਟ ਨੂੰ ਜਿਤਾਵਾਂਗੇ। ਜੋ ਪਾਰਟੀ ਦਾ ਹੁਕਮ ਹੋਊਗਾ, ਸਾਨੂੰ ਮਨਜ਼ੂਰ ਹੋਊ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਗੌਰਵ ਕੱਕੜ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਫਰੀਦਕੋਟ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਹੈ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਨੂੰ ਅਸੀਂ ਐਕਸੈਪਟ ਕਰਾਂਗੇ, ਉਸ ਦੇ ਹਿਸਾਬ ਦੇ ਨਾਲ ਹੀ ਚੱਲਾਂਗੇ, ਭਾਵੇਂ ਕਿ ਗੱਠਜੋੜ ਹੋਵੇ ਤੇ ਭਾਵੇਂ ਸੈਪਰੇਟ ਤੌਰ ਤੇ ਜਿਹੜੀ ਇਹਨਾਂ ਨੂੰ ਚੋਣ ਦਾ ਸਾਹਮਣਾ ਕਰਨਾ ਪਵੇ। ਤਾਂ ਸਿੱਧੇ ਤੌਰ ਤੇ ਜਿਵੇਂ ਹੁਣ ਕੁਝ ਲੀਡਰਾਂ ਦੇ ਇਹਨਾਂ ਦੇ ਬਿਆਨ ਆ ਰਹੇ ਸੀਗੇ ਕਿ Sager ਦੀ ਵਹੁਟੀ ਨੂੰ ਲਿਆ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਤਾਂ ਜੋ ਜੇਕਰ ਕਲਾਕਾਰ ਨੂੰ ਟੱਕਰ ਦੇਣੀ ਤਾਂ ਇੱਕ ਕਲਾਕਾਰ ਹੀ ਦੇ ਸਕਦਾ ਹੈ। ਹੰਸ ਰਾਜ ਦਾ ਵੀ ਜਿਹੜਾ ਕਿਤੇ ਨਾ ਕਿਤੇ ਨਾਮ ਸਾਹਮਣੇ ਆ ਰਿਹਾ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਫਰੀਦਕੋਟ ਦੀ ਰਾਜਨੀਤੀ ਰਹਿੰਦੀ ਹੈ, ਕੀ ਰੂਪਰੇਖਾ ਹੋਊਗੀ, ਇੱਥੇ ਸੈਲੀਬ੍ਰੇਟ ਆਉਂਦਾ ਕਿਹੜੀ ਪਾਰਟੀ ਦਾ ਆਉਂਦਾ ਜਾਂ ਹੋਰ ਆਪਣੇ ਤੌਰ ਤੇ ਜਿਹੜੇ ਉਮੀਦਵਾਰ ਇਹਨਾਂ ਦੇ ਸਾਹਮਣੇ ਆਉਣਗੇ।